NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਮਹਾਨ ਸ਼ਹੀਦੀ ਸਮਾਗਮ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਰਾਹੋਂ ਰੋਡ, ਨਵਾਂਸ਼ਹਿਰ ਵਿਖੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਇਆ। ਇਸ ਮੌਕੇ ਭਾਈ ਗੁਰਮੀਤ ਸਿੰਘ ਜੀ ਨਾਢਾ ਸਾਹਿਬ ਵਾਲਿਆਂ ਦੇ ਰਾਗੀ ਜਥੇ ਨੇ ਕੀਰਤਨ ਕੀਤਾ। ਭਾਈ ਸੇਵਾ ਸਿੰਘ ਜੀ ਲਿਸਟਰ ਵਾਲਿਆਂ ਵੱਲੋਂ ਸਾਹਿਬਜ਼ਾਦਿਆਂ ਦੀ ਜੀਵਨੀ ਉੱਤੇ ਚਾਨਣਾ ਪਾਇਆ ਗਿਆ। ਇਸ ਮੌਕੇ ਮੰਚ ਸੰਚਾਲਨ ਜਥੇਦਾਰ ਰੇਸ਼ਮ ਸਿੰਘ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਕੀਤਾ ਗਿਆ। ਸੇਵਾ ਮੁਕਤ ਪਟਵਾਰੀ ਹਰੀਕਿਸ਼ਨ ਤੋਂ ਇਲਾਵਾ ਛੋਟੇ ਬੱਚਿਆਂ ਨੇ ਵੀ ਆਪਣੀਆਂ ਕਵਿਤਾਵਾਂ ਪੇਸ਼ ਕੀਤੀਆਂ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਕਮਾਈ ਹੁੰਦੀ ਸਨ, 1900 ਗੱਡਾ ਹੈ। ਉਹ ਵਪਾਰੀ ਸਨ, ਸਮਾਨ ਲੈ ਕੇ ਆ ਰਹੇ ਸਨ। ਰੂਮ ਦੇ ਅੰਦਰ ਉਹਨਾਂ ਨੇ ਸਾਹਿਬਾਂ ਦਾ ਦੇਹ ਰੱਖ ਲਈ ਹੈ, ਆਪਣੀ ਕੋਠੀ ਮਕਾਨ ਤੇ ਆ ਗਏ, ਜਿੱਥੇ ਰਕਾਬਗੰਜ ਸਾਹਿਬ ਸਥਾਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਨੇ ਮਹਾਨ ਬਖਸ਼ਿਸ਼ ਕੀਤੀ ਹੈ ਗੁਰਮੁਖ ਪਿਆਰਿਆਂ ਦੇ ਉੱਪਰ, ਸਾਰੇ ਨਵਾਂਸ਼ਹਿਰ ਨਿਵਾਸੀਆਂ ਦੇ, ਇਲਾਕਾ ਨਿਵਾਸੀ ਜਿਹੜੇ ਆ ਮੁਹੱਲੇ ਵਾਲਿਆਂ ਨੇ, ਉਹਨਾਂ ਮਹਾਨ ਜਿੰਦਾਂ ਨੂੰ ਯਾਦ ਕਰਦਿਆਂ ਹੋਇਆਂ ਤੇ ਜਿਹਨੂੰ ਆਪਾਂ ਹਿੰਦ ਦੀ ਚਾਦਰ ਕਹਿੰਦੇ ਆ, ਮਨੁੱਖਤਾ ਦੀ ਚਾਦਰ, ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੇ ਉਹਨੇ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਆਪਣੀ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ, ਆਪਣਾ ਪਿਆਰ ਅਰਪਣ ਕਰਨ ਵਾਸਤੇ ਕੀਰਤਨ ਸਮਾਗਮ ਕਰਾਇਆ ਜਾ ਰਿਹਾ ਹੈ। ਬਹੁਤ ਹੀ ਸ਼ਲਾਘਾਯੋਗ ਤੇ ਬਹੁਤ ਹੀ ਗੁਰੂ ਦੀਆਂ ਬਖਸ਼ਿਸ਼ਾਂ ਲੈਣ ਵਾਲਾ ਇਹ ਜਿਹੜਾ ਕਰਤੱਵ ਹੈ, ਇਹ ਸਾਡੇ ਸਾਰੇ ਮਨਾਂ ਦੇ ਵਿੱਚ ਇਹ ਵਸਦਾ ਰਹੇ ਤੇ ਅਸੀਂ ਗੁਰੂ ਸਾਹਿਬ ਦੀਆਂ ਉਹ ਬਖਸ਼ਿਸ਼ਾਂ ਪ੍ਰਾਪਤ ਕਰਦੇ ਰਹੀਏ ਤੇ ਉਹ ਸਾਡੇ ਮਨ ਦੇ ਵਿੱਚ ਵੀ ਇਹ ਸੁਰਤ ਜਿਹੜੀ ਆ, ਜੇ ਵਿਕਾਰਾਂ ਦੇ ਵਿੱਚ ਜਿਹੜੀ ਇਹ ਖੁੱਭੀ ਫਿਰਦੀ ਆ, ਗੁਰੂ ਦੀ ਕਿਰਪਾ ਦੇ ਨਾਲ ਉਹ ਸੁਰਤ ਸਾਡੀ ਵੀ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਤੇ ਸਾਹਿਬਜ਼ਾਦਿਆਂ ਦੇ ਵਾਂਗ ਅਡੋਲ ਹੋ ਜਾਵੇ ਤੇ ਛਲ ਕਪਟ ਤੋਂ ਦੂਰ ਹੋ ਕਰਕੇ ਅਸੀਂ ਆਪਣੇ ਜੀਵਨ ਸਫਲ ਕਰ ਸਕਦੇ ਹਾਂ। ਇਹ ਸੇਧ ਗੁਰੂ ਸਾਹਿਬ ਦੀਆਂ ਜੋ ਸਾਖੀਆਂ ਸੁਣਾਉਣੀਆਂ ਜਾਂ ਗੁਰੂ ਸਾਹਿਬ ਦੇ ਉਪਦੇਸ਼ ਸਰਵਣ ਕਰਨ ਦਾ ਮਕਸਦ ਹੀ ਹੈ ਕਿ ਸਾਡੇ ਮਨ ਦੇ ਵਿੱਚ ਕਲਯੁੱਗ ਦੇ ਜੋ ਪਹਿਰੇ ਦੇ ਵਿੱਚ ਅਸੀਂ ਗਲਤਾਨ ਹੋਏ ਰਹਿੰਦੇ ਹਾਂ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਮਨ ਦੇ ਵਿੱਚ ਹਿਚੇ ਤੋ ਪ੍ਰੇਮ ਕੇ ਚਾਬਕ ਮਾਰੋ। ਸਾਹਿਬ ਜੀ ਦੀ ਗੁਰਬਾਣੀ ਕਹਿੰਦੀ ਹੈ, ਜੇ ਤੂੰ ਸੱਚੇ ਪਾਤਸ਼ਾਹ ਦੇ ਮਾਰਗ ਤੇ ਚੱਲਣਾ ਚਾਹੁੰਦਾ ਨਾ, ਜੇ ਤੂੰ ਹਿਚਕਦਾ ਹੈ, ਪੈਰ ਤੇਰਾ ਥਿੜਕਦਾ ਹੈ, ਤੇ ਉਹ ਗੁਰੂ ਸਾਹਿਬ ਦੀ ਅੰਮ੍ਰਿਤਮਈ ਬਾਣੀ ਦੇ ਚਾਬਕ ਤੇਰੇ ਲੱਗਦੇ ਰਹਿਣ ਤਾਂ ਮਨ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਸਿੱਧੇ ਰਾਹ ਤੇ ਚੱਲਦਾ ਰਹਿੰਦਾ ਹੈ। ਚੱਲ ਰੇ ਬੈਕੁੰਠ ਤੁਝੈ ਲੈ ਤਾਰੋਂ, ਹਿਚੈ ਤੋ ਪ੍ਰੇਮ ਕੇ ਚਾਬਕ ਮਾਰੋ। ਜੇ ਸਹੀ ਰਾਸਤੇ ਤੇ ਚੱਲਦਿਆਂ ਚੱਲਦਿਆਂ ਤੇਰਾ ਮਨ ਵਿਕਾਰਾਂ ਵੱਲ ਨੂੰ ਚੱਲਦਾ, ਗੁਰੂ ਸਾਹਿਬ ਜੀ ਕਹਿੰਦੇ ਆ, ਜੇ ਮਨ ਹਿਚਕਦਾ ਆ ਮਨ ਡੋਲਦਾ ਆ, ਵਿਕਾਰਾਂ ਦੇ ਵਿੱਚ ਗਲਤਾਨ ਹੁੰਦਾ ਤੇ ਅੰਮ੍ਰਿਤਮਈ ਬਾਣੀ ਦੀਆਂ ਚਪੇੜਾਂ ਗੁਰੂ ਸਾਹਿਬ ਜੀ ਸਾਨੂੰ ਸਮਝਾ ਕਰਕੇ ਮਾਰਦੇ ਆ। ਜੇ ਅੰਮ੍ਰਿਤਮਈ ਅਮੋਲਕ ਬਚਨ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੇ ਆਪਾਂ ਨੂੰ ਸਰਵਣ ਕਰਨ ਵਾਸਤੇ ਮਿਲਦੇ ਆ ਨਾ, ਹੈਰਾਨ ਹੋ ਜਾਈਦਾ। ਗੁਰੂ ਸਾਹਿਬ ਜੀ ਨੇ ਇੰਨੀ ਵਿਰਾਗਮਈ, ਇੰਨੀ ਨਿਮਰਤਾ ਦੇ ਵਿੱਚ ਆ ਕਰਕੇ ਉਹ ਜਿਹੜੀਆਂ ਸਾਨੂੰ ਗੱਲਾਂ ਦੱਸੀਆਂ, ਉਹ ਅੰਮ੍ਰਿਤਮਈ ਬਾਣੀ ਦੀ ਵਰਖਾ ਦਿੱਤੀ ਹੈ। ਜਿੱਥੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਰ ਦੇਵਾਂ ਵੀਰ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਬਚਪਨ ਦੀ ਜਿਹੜੀ ਸਾਖੀ ਜਿਹੜਾ ਆਪਾਂ ਸਾਰੇ ਪੜ੍ਹਦੇ ਹਾਂ, ਜਦ ਬਾਬਾ ਗੁਰਦਿੱਤਾ ਜੀ ਦਾ ਵਿਆਹ ਦੇ ਸਮਾਗਮ ਦੇ ਵਿੱਚ ਮਾਤਾ ਜੀ ਨੇ ਤਿਆਰ ਕਰਕੇ ਬਹੁਤ ਸੋਹਣੀਆਂ ਸੁੰਦਰ ਪੋਸ਼ਾਕਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਪਹਿਨ ਕਰਕੇ ਬਰਾਤ ਦੇ ਵਿੱਚ ਲਿਜਾਣ ਵਾਸਤੇ ਤਿਆਰੀ ਕੀਤੀ ਹੋਈ ਸੀ। ਗੁਰੂ ਸਾਹਿਬ ਜਦੋਂ ਬਾਹਰ ਘੁੰਮਦੇ ਹਲੇ ਬੱਚਿਆਂ ਦੇ ਨਾਲ ਗਏ ਆ, ਇੱਕ ਗਰੀਬ ਬੱਚਾ ਜੋ ਵਸਤਰਾਂ ਤੋਂ ਹੀਣਾ ਸੀ, ਵਸਤਰ ਉਹਦੇ ਕੋਲ ਨਹੀਂ ਸਨ। ਗੁਰੂ ਸਾਹਿਬ ਜੀ ਨੇ ਆਪਣਾ ਕੀਮਤੀ ਪੋਸ਼ਾਕ ਜਿਹੜਾ ਹੈ ਉਤਾਰ ਕਰਕੇ ਉਸ ਗਰੀਬ ਬੱਚੇ ਨੂੰ ਪਹਿਨਾ ਦਿੱਤਾ। ਤੇ ਮਾਤਾ ਜੀ ਜਦ ਘਰ ਆਏ, ਦੇਖਦੇ ਆ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਅਸੀਂ ਤਿਆਰ ਕੀਤਾ ਹੈ ਤੇਗ ਜੀ ਨੂੰ, ਤੇ ਇਹਨਾਂ ਨੇ ਵਸਤਰ ਸਾਰੇ ਦੇ ਦਿੱਤੇ। ਕਹਿਣ ਲੱਗੇ, ਮਾਤਾ ਜੀ, ਉਹ ਬੱਚਾ ਜਿਹੜਾ ਆ ਉਹਦੇ ਤਨ ਦੇ ਉੱਪਰ ਕੱਪੜਾ ਨਹੀਂ ਸੀ। ਤੇ ਸਾਹਿਬ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਕਿਹਾ, ਤੁਸੀਂ ਇਸ ਤੇ ਗੁੱਸਾ ਨਾ ਕਰੋ, ਇਸ ਨੇ ਤਾਂ ਇੱਕ ਦਿਨ ਆਪਣੇ ਪੰਥ ਵਾਸਤੇ, ਕੌਮ ਵਾਸਤੇ, ਮਨੁੱਖਤਾ ਦੀ ਭਲਾਈ ਵਾਸਤੇ ਆਪਣੇ ਸਰੀਰ ਦੀ ਚਾਦਰ ਪਾ ਕੇ ਵੀ ਢੱਕ ਦੇਣਾ। ਇਹ ਤੇ ਐਸੀ ਮਹਾਨ ਰੂਹ ਹੈ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਐਸੀ ਮਹਾਨ ਰੂਹ ਨੂੰ ਸਾਰੇ ਆਪਣੇ ਮੁਹੱਲੇ ਵਾਲੇ ਵੀਰ ਜਿਹੜੇ ਆ ਰਲ ਮਿਲ ਕੇ ਮਨਾ ਰਹੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਗੁਰੂ ਸਾਹਿਬ ਜੀ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਸਾਹਿਬ ਦੀ ਅੰਮ੍ਰਿਤਮਈ ਬਾਣੀ ਦੇ ਨਾਲ ਅਸੀਂ ਜੁੜ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਸਮੁੱਚੀਆਂ ਸੰਗਤਾਂ ਨਵਾਂਸ਼ਹਿਰ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਵਿਖੇ ਮਨਾ ਰਹੇ ਹਾਂ। 6-7 ਸਾਲ ਤੋਂ ਅਸੀਂ ਲਗਾਤਾਰ ਇਹ ਉਪਰਾਲਾ ਕਰ ਰਹੇ ਹਾਂ। ਸਾਹਿਬਜ਼ਾਦਿਆਂ ਦਾ ਜਦੋਂ ਸ਼ਹੀਦੀ ਗੁਰਪੁਰਬ ਆਉਂਦਾ, ਉਹਨੂੰ ਬੱਚਿਆਂ ਨੂੰ ਪ੍ਰੇਰਨਾ ਕਰਕੇ, ਤਾਂ ਕਿ ਜਿਹਨਾਂ ਉਹਨਾਂ ਮਹਾਨ ਸ਼ਹੀਦਾਂ ਨੇ ਸਾਡੇ ਵਾਸਤੇ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ ਇੱਕ ਸੱਚਾਈ ਦੀ ਮਿਸਾਲ ਪੇਸ਼ ਕੀਤੀ ਆ। ਅਸੀਂ ਹਰ ਸਾਲ ਉਪਰਾਲਾ ਕਰਦੇ ਹਾਂ ਕਿ ਬੱਚੇ ਆ ਕੇ ਇੱਥੇ ਕਵਿਤਾਵਾਂ ਪੜ੍ਹਨ, ਗੁਰਬਾਣੀ ਪੜ੍ਹਨ, ਤਾਂ ਕਿ ਬੱਚੇ ਵੀ ਹੈਗੇ ਇਸ ਇਤਿਹਾਸ ਤੋਂ ਜਾਣੂ ਹੋ ਸਕਣ। ਸੰਗਤਾਂ ਨੇ ਬਹੁਤ ਵਧੀਆ ਹੀ ਉਤਸ਼ਾਹ ਦੇ ਨਾਲ ਇਹ ਮਨਾਉਣਾ ਕੀਤਾ ਹੈ। ਸੰਗਤਾਂ ਦਾ ਸਾਰਿਆਂ ਦਾ ਧੰਨਵਾਦ ਵੀ ਮੈਂ ਕਰਦਾ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਨੂੰ ਐਸਾ ਉਪਰਾਲਾ ਬਲ ਬਖਸ਼ਿਸ਼ ਤਾਂ ਕਿ ਅਸੀਂ ਆਉਣ ਵਾਲੇ ਬੱਚੇ ਸਾਨੂੰ ਕੋਈ ਇਹ ਉਲਾਂਭਾ ਨਾ ਦੇ ਸਕਣ ਵੀ ਸਾਡੇ ਪੁਰਖਿਆਂ ਨੇ ਸਾਨੂੰ ਕੋਈ ਇਤਿਹਾਸ ਤੋਂ ਜਾਣੂ ਨਹੀਂ ਕਰਾ ਸਕਿਆ। ਅਸੀਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ, ਉਹਨਾਂ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ, ਜਿਵੇਂ ਟੋਡਰ ਮੱਲ ਜੀ ਨੇ ਆਪਣੀ ਕੁਰਬਾਨੀ ਇੰਨੀ ਵੱਡੀ ਦਿੱਤੀ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ। ਜਗ੍ਹਾ ਜੇ ਦੁਨੀਆ ਦੇ ਵਿੱਚ ਅੱਜ ਦੱਸਿਆ ਜਾਵੇ ਤੇ ਸਭ ਤੋਂ ਮਹਿੰਗੀ ਜਗ੍ਹਾ ਆ ਜੋਤੀ ਸਰੂਪ ਗੁਰਦੁਆਰਾ ਫਤਿਹਗੜ੍ਹ, ਜਿੱਥੇ ਸੰਸਕਾਰ ਕੀਤਾ ਗਿਆ ਸੀ। ਮੋਤੀ ਮਹਿਰਾ ਜੀ ਦੀ ਮਹਾਨ ਕੁਰਬਾਨੀ ਆ, ਜਿਨ੍ਹਾਂ ਨੇ ਦੁੱਧ ਪਿਲਾਉਣ ਦੀ ਖਾਤਰ ਆਪਣੇ ਬੱਚਿਆਂ ਨੂੰ ਕੋਹਲੂ 'ਚ ਪੀੜ ਦਿੱਤਾ। ਉਹਨਾਂ ਮਹਾਨ ਸ਼ਹੀਦਾਂ ਅੱਗੇ ਸਾਡਾ ਸਿਰ ਝੁਕਦਾ। ਸੱਚੇ ਪਾਤਸ਼ਾਹ ਤੇਰੀ ਕੀਤੀ ਹੋਈ ਕੁਰਬਾਨੀ ਨੂੰ ਕੌਮ ਨਾ ਭੁਲਾਵੇ, ਇੰਨਾ ਬਲ ਉਦਮ ਬਖਸ਼ੇਂਗੇ। ਹਰ ਸਾਲ ਸੰਗਤਾਂ ਆਪ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਰਹਿਣ ਤੇ ਬੱਚਿਆਂ ਨਾਲ ਉਪਰਾਲਾ ਕਰਕੇ ਬੱਚਿਆਂ ਨੂੰ ਵੀ ਇਸ ਮਾਰਗ ਤੇ ਚਲਾਉਣ ਲਈ ਬਲ ਬਖਸ਼ਿਸ਼ ਕਰਨੀ। ਭੁੱਲਾਂ ਚੁੱਕਾਂ ਦੀ ਖਿਮਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।